ਸਿਹਤ ਵਿਭਾਗ ਕਪੂਰਥਲਾ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਦੀ ਦੇਖਰੇਖ ਹੇਠ ਸਿਵਲ ਹਸਪਤਾਲ ਫਗਵਾੜਾ ਵਿਖੇ ਬੇਟੀ ਬਚਾਓ ਬੇਟੀ ਪੜਾਓ ਤਹਿਤ ਮਲਟੀ ਸਪੈਸ਼ਲਿਟੀ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਕਰ ਕਮਲਾਂ ਨਾਲ ਰਿਬਨ ਕੱਟ ਕੇ ਕੀਤਾ। ਇਸ ਦੌਰਾਨ ਉਹਨਾਂ ਨਾਲ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਮੇਅਰ ਰਾਮਪਾਲ ਉੱਪਲ, ਡਿਪਟੀ ਮੇਅਰ ਵਿੱਕੀ ਸੂਦ, ਸਿਵਲ ਸਰਜਨ ਕਪੂਰਥਲਾ ਅਤੇ ਐਸਐਮਓ ਸਿਵਲ ਹਸਪਤਾਲ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਸਰਦਾਰ ਮਾਨ ਅਤੇ ਐਸਡੀਐਮ ਵੱਲੋਂ ਲਗਾਏ ਗਏ ਕੈਂਪ ਦਾ ਨਿਰੀਖਣ ਕੀਤਾ ਗਿਆ, ਉੱਥੇ ਹੀ ਸਰਦਾਰ ਮਾਨ ਅਤੇ ਮੇਅਰ ਰਾਮਪਾਲ ਉੱਪਲ ਨੇ ਸਰਕਾਰ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਲੋਕਾਂ ਨੂੰ ਇਸ ਹਸਪਤਾਲ ਵਿੱਚੋਂ ਮਿਲਣ ਵਾਲੀਆਂ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੀ ਅਪੀਲ ਕੀਤੀ।
ਜਣੀ ਜੰਤ ਭਗਤਨ ਕੇ ਦਾਤਾ ਕਰੇ, ਸੂਰ ਨਹੀਂ ਤੁਝੇ ਨਿਵਾਜੈ ਕਾਹੇ ਕੋ ਆਈ। ਗੁਰੂ ਸਾਹਿਬ ਨੇ ਇਸ ਤਰ੍ਹਾਂ ਲਿਖਿਆ, ਭੰਡ ਜੰਮੀਏ, ਭੰਡ ਮੰਮੀਏ, ਭੰਡ ਹੋਵੇ ਵਿਆਹ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਏ, ਭੰਡ ਹੋਏ ਬਦਾਮ, ਸੁਖ ਮੰਦਾ ਆਖੀਏ, ਜਿਤ ਜੰਮੇ ਰਜਾਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਗੁਰਬਾਣੀ ਹੈ। ਤੇ ਅੱਜ ਦੇ ਦਿਨ ਦੇ ਉੱਤੇ ਮੈਂ ਆਹਵਾਨ ਕਰੂੰਗਾ ਕਿ ਬੱਚਿਆਂ ਨੂੰ, ਜੇ ਮੈਂ ਹੁਣ ਆਪਣੇ ਘਰ ਦੀ ਗੱਲ ਕਰਾਂ, ਮੇਰੀ ਬੇਟੀ, she is doctor, she big doctor, 0 ਤੋਂ 3 ਸਾਲ ਤੱਕ she is specialist, he has his own hospital and serve the people of Punjab. So I think I appreciate this CMO, SMO and other doctor. I appreciate ਕਿ they work for hard ਔਰ ਅਸੀਂ ਆਪਣੀ ਨੇਸ਼ਨ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ।
ਸਿਹਤ ਵਿਭਾਗ ਕਪੂਰਥਲਾ ਵੱਲੋਂ ਜਿਹੜਾ ਇਹ ਮੈਡੀਕਲ ਕੈਂਪ ਲੱਗਾ ਸਰਕਾਰ ਵੱਲੋਂ, ਇਹ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਵਾ। ਇਹਦੇ ਦੇ ਵਿੱਚ ਆਮ ਸਾਰੀ ਜਨਤਾ ਨੂੰ ਫ੍ਰੀ ਸਾਰਾ ਜੋ ਵੀ ਆ ਚੈੱਕਅਪ, ਐਲੋਪੈਥਿਕ, ਹੋਮੋਪੈਥਿਕ ਜੋ ਵੀ ਆ, ਪੂਰਾ ਲਾਭ ਉਠਾ ਸਕਦੇ ਆ। ਔਰ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਵੀ ਜੋ ਹੈ ਇੱਥੇ ਮੇਨ ਮੰਤਵ ਆ। ਔਰ ਬੇਟੀਆਂ ਦਾ ਜੋ ਸਮਾਜ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਅੱਗੇ ਵਧਣਾ, ਇਹ ਸਾਡੇ ਹਿੰਦੁਸਤਾਨ ਦੇ ਲਈ ਬਹੁਤ ਵਧੀਆ ਗੱਲ ਆ। ਹਰ ਇੱਕ ਫੀਲਡ ਦੇ ਵਿੱਚ ਜੋ ਬੇਟੀਆਂ ਵਾ ਅੱਜ, ਚਾਹੇ ਉਹ ਜਹਾਜ਼ ਐਰੋਪਲੇਨ ਚਲਾਉਣ ਦੇ ਵਿੱਚ ਆ, ਪਾਇਲਟ ਬਣਦੀਆਂ, ਡਾਕਟਰ ਬਣਦੀਆਂ, ਆਈਏਐਸ ਅਫਸਰ ਬਣਦੀਆਂ, ਸਾਰੇ ਫੀਲਡ ਦੇ ਵਿੱਚ ਆ। ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਦਾਂ ਹੀ ਕਿਰਪਾ ਕਰ ਬਣਾਈ ਰੱਖੇ, ਤਾਂ ਜੋ ਆਪਣੇ ਮੁਲਕ ਦਾ ਤਰੱਕੀ ਹੋਵੇ ਤੇ ਔਰ ਨਾਂ ਉੱਚਾ ਹੋਵੇ। ਧੰਨਵਾਦ।
ਇਸ ਦੌਰਾਨ ਸਿਵਲ ਸਰਜਨ ਕਪੂਰਥਲਾ ਨੇ ਦੱਸਿਆ ਕਿ ਇਹ ਕੈਂਪ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਮਾਹਿਰ ਡਾਕਟਰਾਂ ਵੱਲੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ। ਉਨ੍ਹਾਂ ਨਾਲ ਹੀ ਪੰਜਾਬ ਸਰਕਾਰ ਵੱਲੋਂ ਸਰਦਾਰ ਮਾਨ ਦੇ ਯਤਨਾਂ ਸਦਕਾ ਹਸਪਤਾਲ ਨੂੰ ਚਾਰ ਹੋਰ ਡਾਕਟਰਾਂ ਦੀ ਨਿਯੁਕਤੀ ਮਿਲਣ ਤੇ ਧੰਨਵਾਦ ਕੀਤਾ।
ਤੇ ਬਹੁਤ ਹੀ ਸ਼ੁਭ ਦਿਨ ਹੈ ਜਦੋਂ ਕਿ ਅਸੀਂ medical camp, multi speciality medical camp ਲਗਾਇਆ ਹੈ, ਜਿਹਦੀ ਮੇਨ ਪਹਿਲਾਂ ਅਸੀਂ ਥੀਮ ਰੱਖੀ ਹੈ ਬੇਟੀ ਬਚਾਓ ਬੇਟੀ ਪੜਾਓ। ਇਹ ਮਾਨਯੋਗ ਡਿਪਟੀ ਕਮਿਸ਼ਨਰ ਸਰ ਦੀ ਅਗਵਾਈ ਹੇਠ ਹੋ ਰਿਹਾ ਹੈ ਔਰ ਮਾਨ ਸਾਹਿਬ ਨੇ ਸਾਨੂੰ ਇਨਕਰੇਜ ਕੀਤਾ ਵੀ ਤੁਸੀਂ ਇਸ ਤਰ੍ਹਾਂ ਦੇ ਕੈਂਪਸ ਇੱਥੇ ਰੈਗੂਲਰਲੀ ਲਗਵਾਇਆ ਕਰੋ। ਔਰ ਇਹਦੇ 'ਚ ਸਾਰੀ ਸਪੈਸ਼ਲਿਟੀਜ਼ ਦੇ ਡਾਕਟਰਸ ਅੱਜ ਪ੍ਰੈਜ਼ੈਂਟ ਹੈ, pediatrician, medical specialist, surgeon, dental surgeon, psychiatrist ਔਰ ਸਕਿਨ ਸਪੈਸ਼ਲਿਸਟ। ਔਰ ਹੁਣ ਇਸ ਵੇਲੇ ਹਾਲੇ 311 ਪੇਸ਼ੈਂਟ ਸਵੇਰ ਦੇ ਰਜਿਸਟਰ ਹੋ ਚੁੱਕੇ ਹੈ, ਜਿਹੜੇ ਕਿ ਇਸ ਕੈਂਪ ਦਾ ਲਾਭ ਲੈ ਚੁੱਕੇ ਹੈ। ਔਰ ਹੁਣ ਅੱਜ ਜਿਹੜੇ ਕੱਲ ਇੱਕ ਲਿਸਟ ਆਈ ਹੈ ਜਿਹਦੇ ਵਿੱਚ ਸਾਡੇ ਕੋਲ ਚਾਰ ਹੋਰ ਸਪੈਸ਼ਲਿਸਟ ਡਾਕਟਰ ਇਸ ਹਸਪੀਟਲ ਲਈ ਸਰ ਦੇ ਸਹਿਯੋਗ ਦੇ ਨਾਲ ਇੱਥੇ ਅਪਾਇੰਟ ਹੋਏ ਹੈ। ਉਹਨਾਂ 'ਚ ਇੱਕ ਰੇਡੀਓਲੋਜਿਸਟ ਹੈ, ਇੱਕ ਫੋਰੈਂਸਿਕ ਸਪੈਸ਼ਲਿਸਟ, ਇੱਕ ਸਰਜਨ ਔਰ ਇੱਕ ਪੈਥੋਲੋਜਿਸਟ। ਸੋ ਬੜੀ ਜਲਦੀ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇੱਥੋਂ ਦਾ ਬਲੱਡ ਬੈਂਕ ਵੀ ਸ਼ੁਰੂ ਕਰ ਦਾਂਗੇ। ਵੈਸੇ ਪਹਿਲੇ ਨਾਲੋਂ ਐਮਰਜੈਂਸੀ ਸਰਵਿਸਿਜ਼ ਔਰ ਬਾਕੀ ਸਾਰਾ ਅਸੀਂ ਇਨਫਰਾਸਟ੍ਰਕਚਰ ਵੀ ਕਾਫੀ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਦੌਰਾਨ ਹਸਪਤਾਲ ਦੇ ਸਟਾਫ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਹਸਪਤਾਲ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਦਾ ਲਾਭ ਉਠਾਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ 25 ਮਾਰਚ 2025 ਸਿਵਲ ਹਸਪਤਾਲ ਫਗਵਾੜਾ ਵਿਖੇ ਬੇਟੀ ਬਚਾਓ ਬੇਟੀ ਪੜਾਓ ਮੁਹਿੰਮ ਦੇ ਤਹਿਤ ਸਰਕਾਰ ਵੱਲੋਂ ਫ੍ਰੀ ਮੈਡੀਸਿਨ, ਟੈਸਟ ਔਰ ਦਵਾਈਆਂ ਸਾਰੀਆਂ ਦੇ ਸਮੇਤ ਸਰਕਾਰੀ ਮੈਡੀਕਲ ਕੈਂਪ ਫ੍ਰੀ ਲਗਾਇਆ ਜਾ ਰਿਹਾ, ਜਿਹਦੇ ਤਹਿਤ ਸਾਰੇ ਡਾਕਟਰ ਸਿਵਲ ਹਸਪੀਟਲ ਫਗਵਾੜਾ ਦੇ ਕੈਂਪ ਵਿੱਚ ਮੌਜੂਦ ਤੇ ਸਾਰੀਆਂ ਆਸ਼ਾ ਵਰਕਰਸ, ਨਰਸਿੰਗ ਸਟੂਡੈਂਟ ਸਾਰੇ ਇਸ ਦੇ ਵਿੱਚ ਹੁੰਮ ਹੁਮਾ ਕੇ ਭਾਗ ਲੈ ਰਹੇ ਨੇ ਤੇ ਪੇਸ਼ੈਂਟਸ ਨੂੰ ਜਿਹੜੀ ਬਹੁਤ ਅੱਛੀ ਸਰਵਿਸ ਪ੍ਰੋਵਾਈਡ ਕਰ ਰਹੇ ਨੇ।